ਜੀ ਕਰੋ ਜੀ ਸੰਗਤ ਜੀ, ਇੱਥੇ ਲਿਖਿਆ ਵੀ ਹੈ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਖਸ਼ਿਸ਼ ਅਸਲ ਗੰਗਾ। ਲੋ ਜੀ, ਕਰੋ ਜੀ ਦਰਸ਼ਨ।
ਲੋ ਜੀ ਸੰਗਤ ਜੀ, ਦਰਸ਼ਨ ਕਰੋ ਕਰੌਂਦੇ ਦੇ ਬੂਟਾ, ਜਿਹਦੇ ਨਾਲ ਔਂਸਰ ਝੋਟੀ ਬੰਨ੍ਹ ਕੇ ਨੂਰੇ ਮਾਹੀ ਨੇ ਚੋਈ ਸੀਗੀ। ਕਰੋ ਜੀ ਦਰਸ਼ਨ ਸੰਗਤ ਜੀ। ਸੰਗਤ ਜੀ, ਦਰਸ਼ਨ ਕਰੋ ਗੁਰੂ ਸਾਹਿਬ ਜੀ ਦੀ ਪਵਿੱਤਰ ਕਲਗੀ ਸਾਹਿਬ, ਕਲਗੀ ਦੇ। ਤੇ ਇਹ ਹੈ ਕਲਗੀ, ਇਹ ਰਾਏਕੋਟ 'ਚ ਸਥਿਤ ਹੈ ਗੁਰੂ ਸਾਹਿਬ ਦੀ ਕਲਗੀ।
ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ, ਜਿਹਦਾ ਨਾਮ ਹੈ Reehal Manjit. ਤੇ ਅੱਜ ਅਸੀਂ ਆਏ ਆ ਰਾਏਕੋਟ ਗੁਰਦੁਆਰਾ ਟਾਹਲੀਆਣਾ ਸਾਹਿਬ, ਉਹਦੇ ਦਰਸ਼ਨ ਕਰਾਵਾਂਗੇ, ਜਿੱਥੇ ਗੁਰੂ ਸਾਹਿਬ ਨੇ ਨਾ ਨੂਰਾ ਮਾਹੀ ਨੂੰ ਕਹਿ ਕੇ ਔਂਸਰ ਝੋਟੀ ਮਤਲਬ ਕਿ ਚੁਆਈ ਸੀਗੀ। ਉਹਦੇ ਸਾਰੇ ਗੁਰਦੁਆਰੇ ਦਰਸ਼ਨ ਕਰਾਵਾਂਗੇ ਤੇ ਵੀਡੀਓ ਨੂੰ ਬਣੇ ਰਹੀਓ। ਤੇ ਥੋੜ੍ਹਾ ਹੀ ਰਹਿ ਗਿਆ ਆ, 5-6 ਕਿਲੋਮੀਟਰ ਰਹਿ ਗਿਆ ਤੇ ਰਾਏਕੋਟ ਗੁਰਦੁਆਰਾ ਟਾਹਲੀਆਣਾ ਸਾਹਿਬ ਤੇ ਜਾ ਕੇ ਦਰਸ਼ਨ ਕਰਾਉਣੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਵਧੀਆ ਲੱਗਦੀਆਂ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਇੰਨਾ ਗੁਰੂ ਸਾਹਿਬ ਦਾ ਇਤਿਹਾਸ ਦਿਖਾਉਂਦੇ ਪਏ ਆ ਤੇ ਲਾਈਕ ਤੇ ਕਰਨਾ ਬਣਦਾ, ਇਸ ਕਰਕੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਚਲੋ ਚੱਲਦੇ ਆ, ਰਹਿ ਗਿਆ 5-6 ਕਿਲੋਮੀਟਰ ਰਹਿ ਗਿਆ ਤੇ ਜਾ ਕੇ ਤੁਹਾਨੂੰ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ ਦਰਸ਼ਨ ਕਰਾਉਣੇ, ਜੋ ਕਿ ਹੈ ਰਾਏਕੋਟ 'ਚ। ਚਲੋ ਜੀ, ਚੱਲਦੇ ਹਾਂ ਜੀ। ਆ ਗਏ ਅਸੀਂ, ਪਹੁੰਚ ਗਏ ਗੁਰਦੁਆਰਾ ਟਾਹਲੀਆਣਾ ਸਾਹਿਬ ਜੀ। ਲੋ ਜੀ, ਪਹਿਲਾਂ ਦਰਸ਼ਨ ਡਿਉਢੀ ਆ। ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹ ਦਸਵੀਂ, ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ ਇਸ ਜਗ੍ਹਾ ਸਥਾਨ ਤੇ ਵੀ। ਤੇ ਸਾਹਮਣੇ ਦੇਖ ਸਕਦੇ ਹਾਂ ਲਿਖਿਆ ਹੋਇਆ। ਲੋ ਜੀ, ਸਾਹਮਣੇ ਹੈਗਾ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਤੇ ਹੁਣ ਅੰਦਰ ਚੱਲਦੇ ਆ, ਤੁਹਾਨੂੰ ਵੀ ਦਰਸ਼ਨ ਕਰਾਉਂਦੇ। ਬਾਹਰ ਬਾਜ਼ਾਰ ਵੀ ਆ ਤੇ ਦੁਕਾਨਾਂ ਵੀ ਬਾਹਰ ਲੱਗੀਆਂ ਆ। ਤੇ ਸਾਹਮਣੇ ਹੈਗਾ gurudwara sahib ਜੀ, ਕਰੋ ਦਰਸ਼ਨ। ਤੇ ਚੱਲਦੇ ਆ ਅੰਦਰ, ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ ਤੇ ਵੀਡੀਓ ਨਾਲ ਬਣੇ ਰਹੀਓ। ਚਲੋ ਜੀ। ਲਓ ਜੀ, ਸਾਹਮਣੇ ਆ gurudwara sahib.
ਕਰੋ ਜੀ ਦਰਸ਼ਨ ਸੰਗਤ ਜੀ। ਟਾਹਲੀਆਣੇ ਦਾ ਇਤਿਹਾਸ ਇਹ ਹੈ ਕਿ ਗੁਰੂ ਸਾਹਿਬ ਜੀ ਹੈ ਨਾ, ਗੁਰੂ ਗੋਬਿੰਦ ਸਿੰਘ ਜੀ 1705 ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਇੱਥੇ ਘਣਾ ਜੰਗਲ, ਮਤਲਬ ਕਿ ਟਾਹਲੀ ਹੁੰਦੀ ਸੀ, ਜਿੱਥੇ gurudwara sahib ਹੈ, ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਉੱਥੇ ਟਾਹਲੀ ਹੁੰਦੀ ਸੀ ਤੇ ਉੱਥੇ ਗੁਰੂ ਸਾਹਿਬ ਜੀ ਇਸ਼ਨਾਨ ਕਰਕੇ ਤੇ ਆਸਣ ਲਾ ਕੇ ਬਹਿ ਗਏ ਸੀ। ਤੇ ਫਿਰ ਜਿਸ ਦਿਨ ਚੜ੍ਹਿਆ ਸੀ ਤੇ ਰਾਏ ਕੱਲੇ ਦਾ ਚਰਵਾਹਾ ਸੀਗਾ ਨੂਰਾ ਮਾਹੀ ਹੈ ਨਾ, ਉਹ ਮੱਝਾਂ ਚਾਰਨ ਆਇਆ ਗਿਆ ਤੇ ਫਿਰ ਉਹ ਗੁਰੂ ਸਾਹਿਬ ਨੇ ਉਹਨੂੰ ਕਿਹਾ ਸੀ ਕਿ ਅਸੀਂ ਦੁੱਧ ਛਕਣਾ ਚਾਹੁੰਦੇ ਹਾਂ। ਤੇ ਨੂਰਾ ਮਾਹੀ ਕਹਿੰਦਾ ਸੀ ਕਿ ਨਹੀਂ, ਇਹ ਸਾਡੇ ਇਹਨੂੰ ਝੋਟੀਆਂ ਜਿਹੜੀਆਂ ਮੱਝਾਂ ਹੁੰਦੀਆਂ, ਦੁੱਧ ਨਹੀਂ ਦਿੰਦੀਆਂ ਹੈਗੀਆਂ। ਤੇ ਗੁਰੂ ਸਾਹਿਬ ਨੇ ਇੱਕ ਮੱਝ ਵੱਲ ਇਸ਼ਾਰਾ ਕਰਕੇ ਕਿਹਾ ਸੀ ਕਿ ਇਹ ਮੱਝ ਥੱਲੇ ਜਾ ਤੇ ਇਹਨੂੰ ਚੋ ਜਾ ਕੇ, ਤੇ ਉਹਨੇ ਫਿਰ ਜਿਹੜਾ ਗੰਗਾ ਸਾਗਰ ਉਹ ਵੀ ਦਿਖਾਵਾਂਗੇ। ਗੰਗਾ ਸਾਗਰ ਫੜਾ ਕੇ ਤੇ ਨੂਰੇ ਨੇ ਦੁੱਧ ਚੋਇਆ ਸੀ ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਚਲੋ ਜੀ, ਉਹ ਜਿੱਥੇ ਗੁਰੂ ਸਾਹਿਬ ਜੀ ਨੂੰ ਆਸਣ ਲਾ ਕੇ ਬੈਠੇ ਸੀ, ਉਹ ਸਾਹਮਣੇ ਹੈਗਾ ਗੁਰਦੁਆਰਾ। ਇਸ ਵੇਲੇ gurudwara sahib ਸੁਸ਼ੋਭਿਤ ਆ, ਉਹਦੇ ਵੀ ਦਰਸ਼ਨ ਕਰਾਵਾਂਗੇ, ਸਾਹਮਣੇ ਹੈ। ਤੇ ਇੱਥੇ ਜਿੱਦਾਂ ਕਿ ਪਹਿਲਾਂ ਦੱਸਿਆ ਕਿ ਇੱਥੇ ਟਾਹਲੀ ਸੀਗੀ। ਹਾਂ, ਤੇ ਉਹ ਸਾਹਮਣੇ ਗੰਗਾ ਸਾਗਰ ਆ, ਤੇ ਉਹਦੇ ਬਾਅਦ 'ਚ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਹਰ ਤੇ ਆ ਕੇ। ਤੇ ਪਹਿਲਾਂ ਅੰਦਰ gurudwara sahib, ਜਿੱਥੇ ਗੁਰੂ ਸਾਹਿਬ ਜੀ ਆਸਣ ਲਾ ਕੇ ਬੈਠੇ ਸੀਗੇ ਅੰਮ੍ਰਿਤ ਵੇਲੇ ਆ ਕੇ ਇਸ਼ਨਾਨ ਕਰਕੇ, ਤੇ ਆ ਸਾਹਮਣੇ gurudwara sahib ਇੱਥੇ ਸੁਸ਼ੋਭਿਤ ਹੈ ਇਸ ਵੇਲੇ। ਤੇ ਇੱਥੇ ਗੁਰੂ ਸਾਹਿਬ ਜੀ ਨਾ, ਜਿੱਦਾਂ ਕਿ ਪਹਿਲਾਂ ਵੀ ਦੱਸ ਚੁੱਕੇ, ਗੁਰੂ ਸਾਹਿਬ ਜੀ ਇੱਥੇ ਆਸਣ ਲਾ ਕੇ ਬੈਠੇ ਸੀ। ਲੋ ਜੀ, ਇਹ ਆ gurudwara sahib ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ, ਵੀਡੀਓ ਨਾਲ ਬਣੇ ਰਹੀਓ। ਤੇ ਇੱਥੇ ਉਸ ਸਮੇਂ ਹੈ ਨਾ ਜੰਗਲ ਹੀ ਇਹ ਸਾਰਾ ਹੁੰਦਾ ਸੀ ਤੇ ਇੱਥੇ ਟਾਹਲੀ ਹੁੰਦੀ ਸੀਗੀ। ਤੇ ਇਸ ਵੇਲੇ gurudwara sahib ਸ਼ੋਭਿਤ ਸੀ। ਗੁਰੂ ਸਾਹਿਬ ਜੀ ਇੱਥੇ ਤੁਹਾਨੂੰ ਦੱਸਿਆ ਕਿ ਇਸ਼ਨਾਨ ਕਰਕੇ ਤੇ ਆਸਣ ਲਾ ਕੇ ਬੈਠੇ ਸੀ। ਸਾਹਮਣੇ gurudwara sahib ਸੁਸ਼ੋਭਿਤ ਹੈ ਜੀ, ਕਰੋ ਦਰਸ਼ਨ ਜੀ।
ਜਿਹੜਾ ਸਟੈਪਲਰ ਲਾਇਆ ਸੀ ਉਹ ਦੇਖ। ਤੂੰ ਸੁਣਦਾ ਕਿਉਂ ਨਹੀਂ ਹੁੰਦਾ ਤੂੰ? ਰਣਜੀਤ, ਤੂੰ ਦੇਖ ਯਾਰ। ਉਹ ਤੇ ਸੁਣ ਲਿਆ ਕਰ ਗੱਲ ਜਿਹੜੀ ਕਹਿਣੀ ਹੁੰਦੀ ਹੈ।
ਲੋ ਜੀ, ਇੱਧਰ ਨਿਸ਼ਾਨ ਸਾਹਿਬ ਹੈ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ। ਤੇ ਲੋ ਜੀ, ਕਰੋ ਜੀ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ। ਤੇ ਲੋ ਜੀ, ਸਾਹਮਣੇ ਆ ਗੁਰਦੁਆਰਾ ਟਾਹਲੀਆਣਾ। ਇੱਥੇ ਤੁਹਾਨੂੰ ਪਹਿਲਾਂ ਵੀ ਜਿੱਦਾਂ ਦੱਸਿਆ ਕਿ ਇੱਥੇ ਟਾਹਲੀ ਹੁੰਦੀ ਸੀ ਤੇ ਘਣਾ ਜੰਗਲ ਹੀ ਹੁੰਦਾ ਸੀਗਾ, ਤੇ ਇੱਥੇ ਗੁਰੂ ਸਾਹਿਬ ਜੀ ਆਏ ਸੀ ਜਦੋਂ ਹਨਾ, ਤੇ ਇੱਥੇ ਰੁਕੇ ਸੀਗੇ। ਤੇ ਜੀ ਇੱਧਰ ਜੋਤ ਸਾਹਿਬ ਆ, ਜੋਤ ਸਾਹਿਬ ਦੇ ਦਰਸ਼ਨ ਕਰੋ। ਲੋ ਜੀ, ਇੱਧਰ ਹੈ ਸਰੋਵਰ ਸਾਹਿਬ ਤੇ ਇਹ ਗੁਰਦੁਆਰਾ ਦੇ ਪਿੱਛੇ ਹੀ ਹੈ ਸਰੋਵਰ ਸਾਹਿਬ। ਤੇ ਕਰੋ ਜੀ ਦਰਸ਼ਨ ਸਰੋਵਰ ਦੇ ਵੀ, ਹੈ ਤਾਂ ਛੋਟਾ ਜਿਹਾ ਵਧੀਆ ਸਰੋਵਰ, ਬਾਕੀ ਦੇਖਦੇ ਹਾਂ। ਤੇ ਇਸ ਸਾਈਡ ਗੁਰਦੁਆਰਾ, ਇਸ ਸਾਈਡ ਤੋਂ ਅਸੀਂ ਆਏ ਹਾਂ ਤੇ ਇਹਦੇ ਪਿੱਛੇ gurudwara sahib ਦੇ ਪਿੱਛੇ ਆ ਸਰੋਵਰ ਸਾਹਿਬ ਜੀ। ਕਰੋ ਜੀ ਦਰਸ਼ਨ ਸਰੋਵਰ ਸਾਹਿਬ ਦੇ। ਲੋ ਜੀ, ਮੱਛਲੀਆਂ ਵੀ ਦੇਖੋ। ਮੱਛੀ ਆ। ਲੋ ਜੀ, ਮੱਛੀ ਦੇ ਦਰਸ਼ਨ ਕਰੋ। ਹੋਰ ਕਿੱਡੀ ਵੱਡੀ ਮੱਛੀ। ਹੂੰ। ਲੋ ਜੀ, ਇਹ ਸਰੋਵਰ ਸਾਹਿਬ, ਇੱਧਰ ਲੇਡੀਜ਼ ਦੇ ਨਹਾਉਣ ਨੂੰ ਵੀ ਹੈਗਾ ਹੈ ਬਣਿਆ ਹੋਇਆ। ਤੇ ਲੋ ਜੀ, ਇਹ ਹੈ gurudwara sahib ਇੱਧਰ। ਤੇ ਹਾਂ, ਇੱਧਰ ਹੀ ਜਾਣਾ ਪੈਣਾ, ਉੱਧਰ ਹੀ, ਇੱਥੋਂ ਦੀ ਉਹ ਉੱਪਰ ਕਰ ਮੈਂ ਚੱਲ। ਇਹ ਸਰੋਵਰ ਸਾਹਿਬ ਪਹਿਲਾਂ ਵੀ ਜਿੱਦਾਂ ਦੱਸਿਆ ਕਿ ਸਰੋਵਰ ਮੂਹਰੇ ਪਹਿਲਾਂ gurudwara sahib ਆਉਂਦਾ ਆ, ਟਾਹਲੀਆਣਾ ਸਾਹਿਬ, ਤੇ ਪਿੱਛੇ ਸਰੋਵਰ ਸਾਹਿਬ gurudwara sahib ਦੇ ਪਿੱਛੇ ਹੀ ਆ। ਤੇ ਅਸੀਂ ਪਹਿਲੀ ਵਾਰ ਆਏ ਕਰਕੇ ਸਾਨੂੰ ਪਤਾ ਨਹੀਂ ਲੱਗਾ। ਹੁਣ ਜਿੱਦਾਂ ਪਿੱਛੇ ਨੂੰ ਆਏ ਦੇਖਣ ਤੇ ਫਿਰ ਪਤਾ ਲੱਗਾ ਕਿ ਸਰੋਵਰ ਸਾਹਿਬ ਆ ਇੱਧਰ। ਤੇ ਇਹ ਸਾਹਮਣੇ ਦਿਸਦਾ ਪਿਆ ਹੈ ਗੁਰਦੁਆਰਾ ਟਾਹਲੀਆਣਾ ਹੈ, ਮੂਹਰੇ ਆ। ਜਿੱਦਾਂ ਕਿ ਪਹਿਲਾਂ ਵੀ ਦੱਸਿਆ ਕਿ ਇੱਥੇ ਹੈ ਨਾ ਟਾਹਲੀ ਸੀ ਤੇ ਗੁਰੂ ਸਾਹਿਬ ਜੀ ਜਿਸ ਤਰ੍ਹਾਂ ਆਏ ਸੀ ਇੱਥੇ, ਤੇ ਇੱਥੇ ਮਤਲਬ ਕਿ ਸੰਘਣਾ ਕਹਿੰਦੇ ਜੰਗਲ ਹੁੰਦਾ ਸੀ, ਇੱਥੇ ਗੁਰੂ ਸਾਹਿਬ ਨੇ ਇਸ਼ਨਾਨ ਕੀਤਾ ਸੀ ਤੇ ਆਸਣ ਲਗਾਇਆ ਸੀ ਤੜਕੇ। ਤੇ ਇੱਥੇ ਜਦੋਂ ਨੂਰੀ ਆਇਆ ਸੀ ਮੱਝਾਂ ਚਰਾਉਣ, ਹੈ ਨਾ, ਤੇ ਫਿਰ ਉਹ ਗੁਰੂ ਸਾਹਿਬ ਨੇ ਉਹਤੋਂ ਦੁੱਧ ਮੰਗਿਆ ਸੀ ਕਿ ਦੁੱਧ ਪਿਲਾ ਸਾਨੂੰ, ਤੇ ਉਹ ਕਹਿੰਦਾ ਸੀ ਮੇਰੀਆਂ ਝੋਟੀਆਂ ਔਂਸਰ ਆ, ਇਹ ਦੁੱਧ ਨਹੀਂ ਦਿੰਦੀਆਂ ਹੈਗੀਆਂ। ਤੇ ਗੁਰੂ ਸਾਹਿਬ ਨੇ ਇਸ਼ਾਰਾ ਕਰਕੇ ਕਿਹਾ ਸੀ, ਉਹ ਝੋਟੀ ਤੋਂ ਜਾ ਕੇ ਦੁੱਧ ਥੱਲੇ ਬੈਠ, ਉਹਨੇ ਦੁੱਧ ਦੇ ਦੇਣਾ। ਤੇ ਉਹ ਗਾਗਰ ਵੀ ਦਿਖਾਵਾਂਗੇ, ਜਿਹੜੀ 288 ਛੇਕਾਂ ਵਾਲੀ ਗਾਗਰ ਸੀ, ਤੇ ਉਹ ਵੀ ਦਿਖਾਵਾਂਗੇ ਤੁਹਾਨੂੰ, ਤੇ ਉਹਦੇ ਦਰਸ਼ਨ ਵੀ ਕਰਾਣੇ ਆ। ਤੇ ਫਿਰ ਉਹਦੇ ਵਿੱਚ ਨਾ ਦੁੱਧ ਮਤਲਬ ਕਿ ਚੋਇਆ ਸੀ, 280 88 ਛੇਕਾਂ ਵਾਲੀ ਸੀਗੀ ਗਾਗਰ, ਤੇ ਉਹਦੇ ਵਿੱਚ ਦੁੱਧ ਨਹੀਂ ਚੋਇਆ ਸੀ। ਤੇ ਇਸ ਤਰ੍ਹਾਂ ਆ ਜੀ ਇਹਦਾ ਇਤਿਹਾਸ। ਤੇ ਬਾਕੀ ਤੁਹਾਨੂੰ ਗਾਗਰ ਦੇ ਵੀ ਦਰਸ਼ਨ ਕਰਾਵਾਂਗੇ, ਉਹ ਝੋਟੀ ਦੇ ਵੀ ਦਰਸ਼ਨ ਕਰਾਵਾਂਗੇ। ਤੇ ਇੱਧਰ ਹੈਗਾ ਗੁਰਦੁਆਰਾ ਮੰਜੀ ਸਾਹਿਬ, ਉਹਦੇ ਵੀ ਦਰਸ਼ਨ ਕਰਾਉਣੇ ਆ। ਚਲੋ ਜੀ। ਜੀ ਸਾਹਮਣੇ ਹੈਗਾ ਮੰਜੀ ਸਾਹਿਬ gurudwara sahib, ਇਹਦੇ ਵੀ ਦਰਸ਼ਨ ਕਰਦੇ ਅੰਦਰ ਜਾ ਕੇ। ਤੇ ਵੀਡੀਓ ਨਾਲ ਇੱਦਾਂ ਬਣੇ ਰਹੀਓ, ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਤੇ ਲਓ ਜੀ, ਇਹ ਵੀ ਇੱਕ ਸਾਈਡ ਤੇ ਪੈ ਜਾਂਦਾ ਮੰਜੀ ਸਾਹਿਬ gurudwara sahib. ਤੇ ਇੱਧਰ ਲਿਖਿਆ ਗੁਰੂ ਕਾ ਬਾਗ, ਇਸ ਸਾਈਡ ਲਿਖਿਆ ਗੁਰੂ ਕਾ ਬਾਗ। ਇਹ ਦੇਖੋ ਜੀ, ਇਹ ਆ ਇੱਥੇ ਬਗੀਚੀ ਵਗੈਰਾ, ਫੁੱਲਾਂ ਵਗੈਰਾ ਲਗਾਏ ਹੋਏ ਆ। ਤੇ ਇਸ ਸਥਾਨ ਤੇ ਗੁਰੂ ਸਾਹਿਬ ਜੀ 1705, ਪਹਿਲਾਂ ਵੀ ਦੱਸਿਆ ਕਿ ਇੱਥੇ ਆਏ ਸੀ ਗੁਰੂ ਸਾਹਿਬ ਜੀ। ਤੇ ਜਿੱਦਾਂ ਦੱਸ ਹੀ ਦਿੱਤਾ ਕਿ ਤੁਹਾਨੂੰ ਇੱਥੇ ਵੀ ਇਹੀ ਲਿਖਿਆ, ਟਾਹਲੀ ਦੇ ਦਰਖਤ ਹੇਠਾਂ ਬੈਠੇ ਸੀ ਗੁਰੂ ਸਾਹਿਬ ਜੀ, ਆਸਣ ਲਾਇਆ ਸੀ। ਸਾਹਮਣੇ ਆ ਗੁਰਦੁਆਰਾ ਜੜ ਪੁੱਟੀ, ਗੁਰਦੁਆਰਾ ਸ਼੍ਰੀ ਜੜ ਪੁੱਟੀ ਸਾਹਿਬ, ਤੇ ਇਹਦੇ ਵੀ ਦਰਸ਼ਨ ਕਰਦੇ ਹਾਂ। ਤੇ ਆਪਣੇ ਹੱਥੀਂ ਆਪਣੀ ਜੜ ਆਪ ਪੱਟੀ। ਤੇ ਸਾਹਮਣੇ gurudwara sahib. ਤੇ ਚਲੋ ਜੀ। ਆਪਣ ਹੱਥੀਂ ਆਪਣੀ ਜੜ ਆਪ ਉਹ ਪੁੱਟੀ, ਉੱਤੇ ਲਿਖਿਆ ਆ, ਉਹ ਦੇਖੋ ਸਾਹਮਣੇ। ਤੇ ਇਸ ਤਰ੍ਹਾਂ ਹੈ gurudwara sahib ਜੀ ਇਹੋ। ਤੇ ਹੈਂ? ਇੱਕ ਮਿੰਟ। ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਕਾ ਸਰਹੰਦ ਦਾ ਸੁਣਿਆ ਤੇ ਮੁਗਲ ਰਾਜ ਦੀ ਜੜ੍ਹ ਪੁੱਟੀ ਸੀ। ਤੇ ਇਹ ਹੈਗਾ ਆ, ਇਸ ਤਰ੍ਹਾਂ ਹੈ ਗੁਰਦੁਆਰਾ, ਜੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ ਨੇ ਸਾਕਾ ਸਰਹੰਦ ਦਾ ਸੁਣਿਆ ਤੇ ਮੁਗਲ ਰਾਜ ਦੀ ਜੜ੍ਹ ਪੁੱਟੀ ਸੀ, ਉਹ ਆ ਇਹ ਸਥਾਨ। ਤੇ
ਜਿੰਦਾ ਲੱਗਾ ਯਾਰ।
ਲੋ ਜੀ, ਇਹ ਆ ਜੀ ਉਹ ਸਥਾਨ। ਤੇ ਲੋ ਜੀ, ਕਰੋ ਜੀ ਦਰਸ਼ਨ।
ਲੋ ਜੀ, ਕਰੋ ਜੀ ਦਰਸ਼ਨ। ਕਿੱਥੇ ਦਾ ਇਤਿਹਾਸ ਇਹ ਆ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਸਨ 1705 ਨੂੰ ਆਏ ਸੀ। ਇੱਥੇ ਬੈਠ ਕੇ ਰਾਏ ਕਿੱਲੇ ਨੂੰ ਕਿਹਾ ਸੀ ਕਿ ਕੋਈ ਘੋੜ ਸਵਾਰ ਦਿਓ ਤਾਂ ਜੋ ਸਰਹੰਦ ਤੋਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਦੀ ਖਬਰ ਮੰਗਾਈ ਜਾਵੇ। ਤੇ ਉਸੇ ਵਕਤ ਰਾਏ ਕੱਲੇ ਨੇ ਇੱਕ ਇਹ ਸੇਵਾ ਪ੍ਰਵਾਨ ਕੀਤੀ ਤੇ ਆਪਣੇ ਚਰਵਾਹੇ ਨੂਰੇ ਨੂੰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਸਰਹੰਦ ਤੋਂ ਖਬਰ ਮੰਗਾਈ। ਤੇ ਉਹ ਨੂਰੇ ਦੀ ਭੈਣ ਸੀਗੀ, ਸਰਹੰਦ ਰਹਿੰਦੀ, ਵਿਆਹੀ ਹੋਈ ਸੀ। ਤੇ ਨੂਰੇ ਨੇ ਹੁਕਮ ਕੀਤਾ ਕਿ ਆਪਣੀ ਭੈਣ ਨੂੰ ਕਿ ਹਾਂ ਬਈ ਦੱਸ, ਤੇ ਉਹਨਾਂ ਨੇ ਦੱਸਿਆ ਸੀ ਕਿ ਤੇ ਉਹਨਾਂ ਨੇ ਸਾਰੀ ਵਾਰਤਾ ਦੱਸੀ ਤੇ ਕਿ ਛੋਟੇ ਸਾਹਿਬਜ਼ਾਦੇ ਨੇ ਇਸਲਾਮ ਕਬੂਲ ਨਹੀਂ ਕੀਤਾ, ਜਿਸ ਕਰਕੇ ਉਹਨਾਂ ਨੇ ਨਵਾਬ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਾ ਦਿੱਤਾ। ਗੁਰੂ ਜੀ ਨੇ ਇਹ ਖਬਰ ਸੁਣ ਕੇ ਤੀਰ ਦੀ ਨੋਕ ਨਾਲ ਕਾਹੀ ਦੰਭ ਦੇ ਬੂਟੇ ਦੀ ਜੜ੍ਹ ਪੁੱਟ ਕੇ ਬਚਨ ਕੀਤਾ ਕਿ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ ਆ। ਉਸ ਸਮੇਂ ਰਾਏ ਕੱਲੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਵੀ ਤੁਰਕ ਹਾਂ। ਗੁਰੂ ਸਾਹਿਬ ਜੀ ਰਾਏ ਕੱਲੇ ਦੀ ਸੇਵਾ ਤੋਂ ਬਹੁਤ ਖੁਸ਼ ਸਨ, ਹੈ ਨਾ, ਜਿਸ ਕਰਕੇ ਗੁਰੂ ਜੀ ਨੇ ਉਹਨਾਂ ਨੂੰ ਇੱਕ ਤਲਵਾਰ, ਖੰਡਾ, ਗੰਗਾ ਸਾਗਰ 288 ਛੇਕਾਂ ਵਾਲਾ ਰਿਹਲ ਬਖਸ਼ਿਸ਼ ਕੀਤੀ ਸੀ। ਜਿੰਨਾ ਚਿਰ ਇਹ ਵਸਤਾਂ ਦੀ ਸੇਵਾ ਸੰਭਾਲ ਹੋਵੇਗੀ ਤਾਂ ਤੁਹਾਡੇ ਰਾਜ 'ਤੇ ਆਂਚ ਨਹੀਂ ਆਵੇਗੀ। ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਇਸ ਮਤਲਬ ਕਿ ਨਾਲ ਜੜ੍ਹ ਪੁੱਟੀ ਸੀ ਗੁਰੂ ਸਾਹਿਬ ਨੇ, ਜਿੱਦਾਂ ਦੱਸਿਆ ਕਿ ਮੁਗਲਾਂ ਦੀ ਜੜ੍ਹ ਪੁੱਟੀ ਸੀ। ਤੇ ਇਹ ਸਾਹਮਣੇ ਆ ਉੱਥੇ ਬਣਿਆ ਹੋਇਆ। ਤੇ ਇੱਧਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹੈ ਤੇ ਇੱਧਰ ਇਤਿਹਾਸ ਲਿਖਿਆ ਤੇ ਇੱਧਰ ਗੁਰੂ ਸਾਹਿਬ ਨੇ ਆਹ ਦੇਖੋ ਜਿਹੜੀ ਤੀਰ ਦੀ ਨੋਕ ਨਾਲ ਹੈ ਨਾ ਕਾਹੀ ਦੀ ਜੜ੍ਹ ਪੁੱਟੀ ਸੀ, ਉਹ ਇਸ ਤਰ੍ਹਾਂ ਆਇਆ ਜੀ ਇਤਿਹਾਸ ਇੱਥੇ ਦਾ। ਲੋ ਜੀ, ਦਰਸ਼ਨ ਕਰਾਏ ਤੁਹਾਨੂੰ gurudwara sahib ਵੀ, ਟਾਹਲੀਆਣਾ ਸਾਹਿਬ ਵੀ, ਹਨਾ, ਤੇ ਉਹਦੇ ਵੀ ਕਰਾਤੇ, ਮੰਜੀ ਸਾਹਿਬ ਜਿੱਥੇ ਜੜ੍ਹ ਪੁੱਟੀ ਸੀ ਉਹ ਵੀ ਦਿਖਾਤਾ, gurudwara sahib ਗੁਰੂ ਕਾ ਬਾਗ ਵੀ ਦਿਖਾਤਾ, ਉੱਥੇ ਬਗੀਚੀ ਵਗੈਰਾ ਲੱਗੀ ਹੋਈ ਆ ਨਾ। ਤੇ ਹੁਣ ਚੱਲਦੇ, ਹੁਣ ਤੁਹਾਨੂੰ ਉਹ ਗਾਗਰ ਦਿਖਾਉਂਦੇ ਆ ਜਿਹੜੀ ਗੁਰੂ ਸਾਹਿਬ ਨੇ ਹੈ ਨਾ 288 ਛੇਕਾਂ ਵਾਲੀ ਗਾਗਰ ਦਿੱਤੀ ਸੀ, ਉਹ ਗਾਗਰ ਤੁਹਾਨੂੰ ਦਿਖਾਉਂਦੇ, ਉਹਦੇ ਦਰਸ਼ਨ ਕਰਾਉਂਦੇ, ਵੀਡੀਓ ਨਾਲ ਬਣੇ ਰਹੀਓ ਜੀ। ਗੁਰਦੁਆਰਾ ਸ਼੍ਰੀ ਬੂਟਾ ਸਾਹਿਬ ਤੇ ਇਹਦੇ ਵੀ ਦਰਸ਼ਨ ਕਰੋ gurudwara sahib ਦੇ। ਲੋ ਜੀ, ਕਰੋ ਜੀ ਗੁਰਦੁਆਰਾ ਸ਼੍ਰੀ ਬੂਟਾ ਸਾਹਿਬ, ਇਹ ਵੀ ਇੱਥੇ ਹੀ ਪਿੱਛੇ ਹੀ ਆ ਸੁਸ਼ੋਭਿਤ ਤੇ ਇੱਕ ਸਾਈਡ ਤੇ gurudwara sahib ਆ। ਲੋ ਜੀ, ਦਰਸ਼ਨ ਕਰੋ।
ਲੋ ਜੀ ਸੰਗਤ ਜੀ, ਦਰਸ਼ਨ ਕਰੋ। ਇਹ ਉਹ ਕਰੋਂਦੇ ਦਾ ਬੂਟਾ ਆ ਤੇ ਜਿਹਨਾਂ ਔਂਸਰ ਝੋਟੀ ਨੂਰੇ ਮਾਹੀ ਨੇ ਬੰਨ੍ਹੀ ਸੀ ਤੇ ਚੋਈ ਸੀ। ਗੁਰੂ ਸਾਹਿਬ ਨੇ ਜਦੋਂ ਹੁਕਮ ਦਿੱਤਾ ਸੀ ਕਿ ਔਂਸਰ ਝੋਟੀ ਦੇ ਥੱਲੇ ਬੈਠ, ਇਹ ਦੁੱਧ ਦਊਗੀ, ਤੇ ਇਹ ਉਹ ਕਰੋਂਦੇ ਦਾ ਬੂਟਾ ਆ। ਤੇ ਕਰੋ ਜੀ ਦਰਸ਼ਨ ਸੰਗਤ ਜੀ। ਤੇ ਇਹਦੇ ਨਾਲ ਔਂਸਰ ਝੋਟੀ ਬੰਨ੍ਹ ਕੇ ਨੂਰੇ ਮਾਹੀ ਨੇ ਚੋਈ ਸੀਗੀ। ਤੇ ਉਹ 288 ਛਿੱਗਾਂ ਵਾਲਾ ਜਿਹੜਾ ਆ ਗੰਗਾ ਸਾਗਰ ਆ, ਉਹ ਵੀ ਦਿਖਾਵਾਂਗੇ, ਉਹ ਬਾਹਰ ਵਾ, ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਸੰਗਤ ਜੀ।
ਤੇ ਇਹ ਆ ਜੀ ਗੁਰੂ ਸਾਹਿਬ ਜੀ ਉਹ ਗੁਰਦੁਆਰਾ ਸ਼੍ਰੀ ਬੂਟਾ ਸਾਹਿਬ। ਤੇ ਜਦੋਂ ਗੁਰੂ ਸਾਹਿਬ ਜੀ ਨੇ ਨਾ ਉਹਨੂੰ ਨੂਰੇ ਮਾਹੀ ਨੂੰ ਮੱਝਾਂ ਚਾਰਨ ਇਸ ਸਥਾਨ ਤੇ ਆਇਆ ਸੀ, ਤੇ ਜਦੋਂ ਦੁੱਧ ਵਾਸਤੇ ਕਿਹਾ ਸੀ ਨਾ, ਤੇ ਫਿਰ ਉਹਨੇ ਕਿਹਾ, ਨੂਰੇ ਮਾਹੀ ਨੇ ਕਿਹਾ ਸੀ ਕਿ ਹਾਂ ਬਈ ਮੱਝ ਕੋਈ ਦੁੱਧ ਨਹੀਂ ਦਿੰਦੀ, ਤੇ ਉਹਨਾਂ ਨੇ ਇਸ਼ਾਰਾ ਕਰਕੇ ਕਿਹਾ ਸੀ। ਤੇ ਇਹ ਜੋ ਦਰਸ਼ਨ ਕਰਾਵਾਂਗੇ ਤੁਹਾਨੂੰ, ਉਹ ਹੈਗੀ ਕਰੋਂਦੇ ਦਾ ਬੂਟਾ, ਅੰਦਰ ਉਹ ਬੰਨ੍ਹਿਆ ਹੋਇਆ ਦਿਖਾਇਆ ਹੋਇਆ, ਕਰੋਂਦੇ ਦਾ ਬੂਟਾ ਸੀ, ਉੱਥੇ ਮੱਝ ਬੰਨ੍ਹੀ ਸੀ। ਤੇ ਜਿਹੜਾ 288 ਛੇਕ ਵਾਲਾ ਗੰਗਾ ਸਾਗਰ ਵਾ, ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਨਾ ਉਹ 'ਚੋਂ ਦੁੱਧ ਕਹਿੰਦੇ ਡੁੱਲਿਆ ਸੀ, ਇੰਨਾ ਚਮਤਕਾਰ ਸੀ। ਇਹ ਚਮਤਕਾਰ ਦੇਖ ਕੇ ਨਾ ਤੇ ਸਾਰੇ ਖੁਸ਼ ਹੋ ਗਏ ਸੀ। ਤੇ ਇਹ ਦੇਖੋ ਜੀ, ਇਹ ਉਹ ਗੁਰਦੁਆਰਾ ਹੈ ਬੂਟਾ ਸਾਹਿਬ, ਜਿਹੜਾ ਕਰੋਂਦੇ ਦਾ ਬੂਟਾ, ਉਹਦੇ ਅੰਦਰ ਦਰਸ਼ਨ ਕਰਾਉਂਦੇ ਆ। ਕਰੋਂਦੇ ਦਾ ਬੂਟਾ ਇਹੋ, ਤੇ ਉਹ ਅੱਜ ਵੀ ਸੁਸ਼ੋਭਿਤ ਹੈ gurudwara sahib 'ਚ, ਰਾਏਕੋਟ 'ਚ, ਟਾਹਲੀਆਣਾ gurudwara sahib 'ਚ ਜੀ। ਤੇ ਚਲੋ ਜੀ, ਹੁਣ ਗੰਗਾ ਸਾਗਰ ਦਿਖਾਉਂਦੇ ਤੁਹਾਨੂੰ, ਉਹਦੇ ਵੀ ਦਰਸ਼ਨ ਕਰਾਉਂਦੇ ਆ। ਲਓ ਜੀ, ਫੁੱਲ ਵੀ ਦੇਖੋ ਕਿੰਨੇ ਸੋਹਣੇ ਲੱਗਦੇ ਆ, ਕਿਆਰੀ ਲੱਗੀਆਂ ਆ, ਤੇ ਉਹ ਸਾਹਮਣੇ ਵੀ ਆ, ਹੈਂ। ਤੇ ਦੇਖੋ ਜੀ, ਬਹੁਤ ਸੋਹਣੀ ਬਗੀਚੀ ਬਣੀ ਹੋਈ ਆ, ਹਨਾ। ਤੇ ਬਹੁਤ ਸੋਹਣੇ ਫੁੱਲ ਲੱਗਦੇ ਪਏ ਆ, ਸੋਹਣੇ ਲੱਗਦੇ ਆ।
ਉਧਰ ਦੀ ਵੜ ਹੋਣਾ ਪਰ।
ਆਹ ਦੇਖੋ ਜੀ, ਕਿੰਨੇ ਸੋਹਣੇ ਫੁੱਲ ਵਾ, ਲੋ ਜੀ, ਬਹੁਤ ਸੋਹਣੇ ਫੁੱਲ ਵਾ, ਲੋ ਜੀ। ਬਹੁਤ ਸੋਹਣੇ ਫੁੱਲ ਲੱਗੇ ਹੋਏ ਆ। ਲੋ ਸੰਗਤ ਜੀ, ਇਹ ਆ ਗੰਗਾ ਸਾਗਰ। ਤੇ ਲੋ ਜੀ, ਇਹ ਆ ਉਹ ਗੰਗਾ ਸਾਗਰ। ਤੇ ਇਹਦੇ ਵਿੱਚ ਗੁਰੂ ਸਾਹਿਬ ਨੇ ਇਹ ਦਿੱਤੀ ਸੀ। ਤੇ ਇਹਦੇ ਵਿੱਚ ਆ ਦੇਖੋ ਜੀ, ਛੇਕ ਵੀ ਹੈਗੇ ਆ। ਤੇ ਦੇਖ ਸਕਦੇ ਹੋ ਤੁਸੀਂ, ਜ਼ੂਮ ਕਰਕੇ ਵੀ ਦਿਖਾ ਦਿੰਦੇ, ਛੇਕ ਹੈਗੇ ਇਹਦੇ ਵਿੱਚ ਹਜੇ ਵੀ। ਇਹ ਦੇਖੋ ਜੀ, ਇਹ ਆ 288 ਛੇਕ ਗੰਗਾ ਸਾਗਰ, ਹਨਾ। ਤੇ ਜਿਹਦੇ ਵਿੱਚ ਦੁੱਧ ਚੋਇਆ ਸੀਗਾ ਨੂਰਾ ਮਾਹੀ ਨੇ, ਇਹ ਆ ਜੀ ਉਹ ਗੰਗਾ ਸਾਗਰ। ਕਰੋ ਜੀ ਦਰਸ਼ਨ।
ਲੋ ਜੀ, ਇਹ ਸੀ, ਇਹਦੇ ਵਿੱਚ ਦੁੱਧ ਪਾਇਆ ਸੀ ਤੇ ਦੁੱਧ ਡੁੱਲਿਆ ਨਹੀਂ ਸੀ, ਇੰਨਾ ਚਮਤਕਾਰੀ ਸੀ ਤੇ ਦੁੱਧ ਡੁੱਲਿਆ ਨਹੀਂ ਸੀਗਾ। ਤੇ ਕਰੋ ਦਰਸ਼ਨ ਤੁਸੀਂ ਵੀ ਸੰਗਤ ਜੀ। ਜੀ ਕਰੋ ਜੀ ਸੰਗਤ ਜੀ, ਇੱਥੇ ਲਿਖਿਆ ਵੀ ਹੈ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਖਸ਼ਿਸ਼ ਅਸਲ ਗੰਗਾ ਸਾਗਰ। ਇਹ ਆ ਜੀ ਉਹ ਅਸਲ ਗੰਗਾ ਸਾਗਰ। ਦੇਖੋ ਜੀ, ਕਰੋ ਜੀ ਦਰਸ਼ਨ ਸੰਗਤ ਜੀ। ਤੇ ਇਹਦੇ ਵਿੱਚ ਜਿੱਦਾਂ ਪਹਿਲਾਂ ਵੀ ਦੱਸਿਆ ਕਿ 288 ਛੇਕ ਆ। ਤੇ ਦੇਖੋ ਜੀ, ਆ ਰਹੇ ਨਿੱਕੇ ਨਿੱਕੇ ਛੇਕ ਦਿਖਾਏ ਹੋਏ ਆ। ਇਹ ਦੇਖੋ, ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ, ਨਿੱਕੇ ਨਿੱਕੇ ਛੇਕ ਦਿਖਾਏ ਹੋਏ ਆ ਇੱਥੇ। ਤੇ ਕਰੋ ਜੀ ਦਰਸ਼ਨ। ਇਹ ਆ ਜੀ ਉਹ ਗੰਗਾ ਸਾਗਰ ਜਿਹਦੇ ਵਿੱਚ ਦੁੱਧ ਚੋਇਆ ਸੀ ਨੂਰੇ ਮਾਹੀ ਨੇ ਤੇ ਗੁਰੂ ਸਾਹਿਬ ਨੇ ਉਹਨੂੰ ਦਿੱਤੀ ਸੀ ਇਹਦੇ ਵਿੱਚ ਦੁੱਧ ਚੋਣ ਨੂੰ, ਤੇ ਦੁੱਧ ਡੁੱਲਿਆ ਨਹੀਂ ਸੀਗਾ। ਲੋ ਜੀ, ਗੱਲ ਦੇਖੀਏ ਕਿ ਇੱਥੇ ਦੇਖੋ ਕਿ ਸਵਾਹ ਨਾਲ ਭਾਂਡੇ ਧੋਏ ਜਾਂਦੇ ਆ ਤੇ ਪਹਿਲਾਂ ਉਧਰ ਉੱਥੇ ਭਾਂਡੇ ਫੜ ਲਏ ਜਾਂਦੇ ਆ ਰਾਏਕੋਟ 'ਚ ਗੁਰਦੁਆਰਾ ਟਾਹਲੀਆਣਾ, ਫਿਰ ਇੱਥੇ ਸਵਾਹ ਨਾਲ ਭਾਂਡੇ ਧੋਂਦੇ ਆ ਤੇ ਉਸ ਤੋਂ ਬਾਅਦ ਉੱਧਰ ਜਾਂਦੇ ਆ ਭਾਂਡੇ ਸਾਫ਼ ਹੋਣ ਬਰਤਨ। ਲੋ ਜੀ, ਇਹ ਆ, ਇਹ ਨੂਰੇ ਮਾਹੀ ਨੇ ਚੋਈ ਸੀ ਝੋਟੀ, ਔਂਸਰ ਝੋਟੀ, ਤੇ ਜਦੋਂ ਗੁਰੂ ਸਾਹਿਬ ਨੇ ਉਹਨਾਂ ਤੋਂ ਦੁੱਧ ਦੀ ਸੇਵਾ ਮੰਗੀ ਸੀ ਤੇ ਇਹ ਗੰਗਾ ਸਾਗਰ ਦਿੱਤੀ ਸੀ। ਤੇ ਇਹ ਪਿੱਛੇ ਤੁਹਾਨੂੰ ਅੰਦਰ ਵੀ ਦਿਖਾ ਦਿੱਤੀ ਆ ਨਾ, ਇਹਦੇ ਦਰਸ਼ਨ ਕਰਾਤੇ। ਤੇ ਇਹ ਬਾਹਰ ਵੀ ਪਾਰਕਿੰਗ 'ਚ ਵੀ ਇਦਾਂ ਬਣਾਇਆ ਹੋਇਆ ਆ ਤੇ ਬਹੁਤ ਸੋਹਣਾ ਇਤਿਹਾਸ ਦਰਸਾਇਆ ਹੋਇਆ ਇੱਥੇ। ਤੇ ਕਰੋ ਜੀ ਦਰਸ਼ਨ ਤੁਸੀਂ ਵੀ। ਲੋ ਜੀ, ਦੇਖੋ ਜੀ ਤੁਸੀਂ ਵੀ।